ਵਿਵਾਦਾਂ 'ਚ ਥੋੜ੍ਹਾ ਫਸੇ ਰਹੇ। ਸਾਡੀ ਕੌਮ ਨੂੰ ਮਾਫ ਕਰਨਾ ਕੰਮ ਨਹੀਂ ਹੈ ਵਾਦ ਤੇ ਵਿਵਾਦ ਤੋਂ ਬਿਨਾਂ। ਅਸੀਂ ਸੰਪਰਦਾਵਾਂ ਦੇ ਨਾਲ, ਸੰਸਥਾਵਾਂ ਦੇ ਨਾਲ ਜੁੜੇ ਹੋਏ ਹਾਂ ਔਰ ਸੱਚਾਈ ਹੈ, ਇੱਕ ਸੰਸਥਾ ਤੋਂ ਪੜ੍ਹਿਆ ਹੋਇਆ ਬੰਦਾ ਦੂਸਰੀ ਸੰਸਥਾ ਤੋਂ ਪੜ੍ਹੇ ਹੋਏ ਬੰਦੇ ਨੂੰ ਵੇਖ ਨਹੀਂ ਸਕਾਉਂਦਾ ਕਿ ਇਹ ਗੁਰੂ ਨਾਨਕ ਦੀ ਫੁਲਵਾੜੀ ਹੈ। ਮੈਂ ਤੇ ਕਮਾਲ ਮੰਨਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਜਿਨ੍ਹਾਂ ਨੇ ਅਲੱਗ-ਅਲੱਗ ਭਗਤਾਂ ਦੀ ਬਾਣੀ ਨੂੰ ਲੈ ਕੇ ਆਉਂਦਾ, ਸਤਿਗੁਰੂ ਲੈ ਕੇ ਆਏ। ਸਭ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਿੱਥੇ ਗਏ, ਉਹਨਾਂ ਲੋਕਾਂ ਨੂੰ ਇਹ ਬਾਤ ਕਹੀ, ਮੈਂ ਤੁਹਾਨੂੰ ਕੁਝ ਦੇਣ ਆਇਆ, ਤੁਹਾਨੂੰ ਮੈਂ ਕੁਝ ਦੇਣ ਆਇਆ। ਤੇ ਕੀ ਦਿੱਤਾ? ਕੋਈ ਧਾਗਾ ਤਵੀਤ, ਕੋਈ ਜਾਦੂ ਮੰਤਰ, ਟੂਣਾ ਟੱਪਾ ਕਰਕੇ ਥੋੜ੍ਹਾ ਦਿੱਤਾ। ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਬਾਣੀ ਦੇਣ ਆਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਸਭ ਕਹਿੰਦੇ ਤੁਹਾਨੂੰ ਮੈਂ ਬਾਣੀ ਦੇਣ ਆਇਆ, ਤੇ ਸਤਿਗੁਰਾਂ ਨੇ ਉਹਨਾਂ ਦੀ ਝੋਲੀ 'ਚ ਬਾਣੀ ਦੀ ਦਾਤ ਪਾ ਦਿੱਤੀ। ਉਹਨਾਂ ਨੂੰ ਰੱਬੀ ਬਾਣੀ ਨਾਲ ਜੋੜ ਦਿੱਤਾ, ਇਲਾਹੀ ਕਲਾਮ ਨਾਲ ਜੋੜ ਦਿੱਤਾ। ਭਾਵੇਂ ਮੱਕੇ ਮਦੀਨੇ ਗਏ, ਭਾਵੇਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਗਨਨਾਥਪੁਰੀ ਦੇ ਮੰਦਰ 'ਚ ਗਏ, ਭਾਵੇਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਹਰਿਦੁਆਰ ਦੀ ਧਰਤੀ ਤੇ ਗਏ, ਬੜੀਆਂ ਥਾਵਾਂ ਤੇ ਸਤਿਗੁਰਾਂ ਨੇ ਰਟਨ ਕੀਤਾ, ਪਰ ਜਿਹੜੇ ਲੋਕਾਂ ਕੋਲ ਗਏ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਮੈਂ ਤੁਹਾਨੂੰ ਕੁਝ ਦੇਣਾ ਹੈ। ਦੂਸਰੀ ਗੱਲ, ਜਦੋਂ ਸਤਿਗੁਰੂ ਭਗਤਾਂ ਕੋਲ ਗਏ, ਜਿਵੇਂ ਭਗਤ ਬਾਬਾ ਕਬੀਰ ਸਾਹਿਬ, ਭਾਵੇਂ ਕਿ ਸਮਕਾਲੀ ਨਹੀਂ ਗਏ, ਬਾਬਾ ਫਰੀਦ ਸਾਹਿਬ ਸਮਕਾਲੀ ਨਹੀਂ ਗਏ, ਕਿਉਂਕਿ 1173 ਈਸਵੀ ਦਾ ਉਹਨਾਂ ਦਾ, ਬਾਬਾ ਫਰੀਦ ਸਾਹਿਬ ਦਾ। ਤੇ ਇਸ ਕਰਕੇ ਭਾਵੇਂ ਕਿ ਬ੍ਰਹਮਦਾਸ ਹੋਰਾਂ ਤੋਂ ਬਾਣੀ ਜਿਹੜੀ ਹੈ ਇਕੱਤਰ ਕੀਤੀ, ਇਕੱਠੀ ਕੀਤੀ ਲਈ, ਪਰ ਜਦੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਗਏ ਨਾ, ਤੇ ਇਦਾਂ ਦੇ ਭਗਤ ਜਿਨ੍ਹਾਂ ਨੇ ਬਾਣੀ ਲਿਖੀ ਸੀ, ਉਹਨਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਬਾਤ ਕਹੀ, ਮੈਂ ਤੁਹਾਡੇ ਤੋਂ ਕੁਝ ਲੈਣ ਆਇਆ, ਮੈਂ ਤੁਹਾਡੇ ਤੋਂ ਕੁਝ ਲੈਣ ਆਇਆ। ਹੁਣ ਲੈਣ ਦਾ ਮਤਲਬ ਜ਼ਮੀਨ ਜਾਇਦਾਦ ਲੈਣ ਨਹੀਂ, ਰੁਪਈਆ ਪੈਸਾ ਲੈਣ ਨਹੀਂ, ਤੁਹਾਡੇ ਤੋਂ ਮੈਂ ਕਿਸੇ ਘਰ ਦੀ ਰਜਿਸਟਰੀ ਕਰਾਉਣ ਲਈ ਨਹੀਂ ਆਇਆ, ਤੁਹਾਨੂੰ ਮੈਂ ਲੁੱਟਣ ਵਾਸਤੇ ਨਹੀਂ ਆਇਆ। ਜਿਵੇਂ ਹਰ ਕੇ ਸੰਤ ਨਾ ਮੋਹ ਕੋ ਭਾਵੈ, ਭੀਡਾਂ ਸੁ ਡਾਲਾ ਗਟਕਾਵੈ, ਜਿਹੜੇ ਦਰਖਤਾਂ ਸਮੇਤ, ਪੱਤਰਾਂ ਸਮੇਤ ਹੀ ਦਰਖਤ ਖਾ ਜਾਂਦੇ, ਸਤਿਗੁਰੂ ਉਦਾਂ ਦੇ ਸੰਤ ਨਹੀਂ। ਸਾਹਿਬ ਕਹਿੰਦੇ, ਮੈਂ ਤੁਹਾਡੇ ਤੋਂ ਕੁਝ ਲੈਣ ਆਇਆ। ਆਮ ਜਨਤਾ ਨੂੰ ਕਿਹਾ, ਤੁਹਾਨੂੰ ਮੈਂ ਕੁਝ ਦੇਣ ਆਇਆ।
ਤੇ ਭਗਤ ਜਨਾਂ ਨੂੰ ਕਿਹਾ, ਤੁਹਾਡੇ ਤੋਂ ਕੁਝ ਲੈਣ ਆਇਆ। ਉਹਨਾਂ ਪੁੱਛਿਆ, ਕੀ? ਸਾਹਿਬ ਕਹਿੰਦੇ, ਜਿਹੜਾ ਇਲਾਹੀ ਕਲਾਮ ਰੱਬੀ ਬਾਣੀ ਤੁਹਾਡੇ ਹਿਰਦੇ ਰੂਪੀ ਘਰ ਚ ਆਈ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਉਹਨੂੰ ਲੈ ਕੇ ਜਾਣੀ ਚਾਹੁੰਦਾ, ਕਿਉਂਕਿ ਇਹ ਬਾਣੀ ਕਿਤੇ ਅਲੋਪ ਨਾ ਹੋ ਜਾਏ, ਇਹ ਬਾਣੀ ਕਿਤੇ ਇਹ ਲੋਕ ਖਤਮ ਨਾ ਕਰ ਦੇਣ ਜਿਹੜੇ ਆਪਣੇ ਜਾਤ ਅਭਿਮਾਨੀ ਨੇ, ਹੰਕਾਰੀ ਨੇ ਵੀ ਅਸੀਂ ਉੱਚੇ ਹਾਂ, ਤੇ ਚਮਾਰ ਰਵਿਦਾਸ ਬਾਣੀ ਕਿਵੇਂ ਪੜ੍ਹ ਸਕਦਾ? ਇੱਕ ਜੁਲਾਹੇ ਦੇ ਘਰ ਵਿੱਚ ਬਾਣੀ ਕਿਵੇਂ ਆ ਗਈ? ਇੱਕ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਵਾਲਾ ਭਗਤ ਸੈਣ, ਇਹ ਕਿੱਥੋਂ ਰੱਬ ਦੀ ਗੱਲ ਕਰਨ ਲੱਗ ਪਿਆ? ਇੱਕ ਛੀਂਬਾ ਜਿਹੜਾ ਕੌਡੀਆਂ ਦਾ ਹੈ, ਉਹ ਲੱਖਾਂ ਦਾ ਕਿਵੇਂ ਹੋ ਗਿਆ? ਉਹ ਕਿਵੇਂ ਰੱਬੀ ਬਾਣੀ ਨੂੰ ਪੜ੍ਹ ਕੇ ਉਹਨਾਂ ਦੇ ਗੁਣਾਂ ਨੂੰ ਸਥਾਪਿਤ ਕਰਕੇ ਲੱਖਾਂ ਦਾ ਹੋ ਗਿਆ? ਇਸ ਲਈ ਜਿਹੜੇ ਦੱਬੇ ਕੁਚਲੇ ਲੋਕ ਸਨ, ਉਹਨਾਂ ਦੇ ਹਿਰਦੇ 'ਚ ਰੱਬੀ ਬਾਣੀ ਦਾ ਇਲਾਹੀ ਕਲਾਮ ਆਇਆ ਤੇ ਬਾਬਾ ਨਾਨਕ ਉਹਨਾਂ ਦੇ ਘਰੇ ਗਿਆ, ਕਿਤੇ ਉਹ ਬਾਣੀ ਅਲੋਪ ਨਾ ਹੋ ਜਾਏ, ਖਤਮ ਨਾ ਹੋ ਜਾਏ। ਤੇ ਸਤਿਗੁਰੂ ਕਹਿੰਦੇ, ਤੁਹਾਡੇ ਤੋਂ ਕੁਝ ਲੈਣ ਆਇਆ। ਸਤਿਗੁਰੂ ਲੈ ਕੇ ਆਏ। ਫਿਰ ਮੈਂ ਕਹਿੰਦਾ ਇੱਕ ਬਾਤ, ਤੁਸੀਂ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜੇਰਾ ਵੇਖੋ ਕਿ ਪਹਿਲਾਂ ਉੱਥੇ ਜਾ ਕੇ ਬਾਣੀ ਲੈ ਕੇ ਆਉਣੀ, ਫਿਰ ਜਦੋਂ ਇਹ ਪਤਾ ਲੱਗ ਜੇ ਬਾਣੀ ਪੜ੍ਹ ਕੇ ਵੀ ਬਾਣੀ ਬੜੀ ਕੀਮਤੀ ਹੈ, ਇਹਦੇ 'ਚ ਅਧਿਆਤਮਿਕ ਪੱਖ ਦੀਆਂ ਬੜੀਆਂ ਉੱਚੀਆਂ ਤੇ ਸੁੱਚੀਆਂ ਗੱਲਾਂ ਕੀਤੀਆਂ ਗਈਆਂ ਨੇ, ਇਹਦੇ ਵਿੱਚ ਸੰਸਾਰ ਦਾ ਬੜਾ ਵੱਡਾ ਸੱਚ ਬਿਆਨ ਕੀਤਾ ਇਹਨਾਂ ਭਗਤਾਂ। ਸਤਿਗੁਰਾਂ ਨੇ ਅਕਸਰ ਬਾਣੀ ਪੜ੍ਹੀ ਹੋਵੇਗੀ, ਜਿਹੜੀਆਂ ਪੋਥੀਆਂ ਭਗਤ ਬਾਬਾ ਰਵਿਦਾਸ ਸਾਹਿਬ ਦੀਆਂ 224 ਸ਼ਬਦ ਨੇ ਜੀ ਭਗਤ ਬਾਬਾ ਕਬੀਰ ਸਾਹਿਬ ਦੇ ਰੱਬੀ ਬਾਣੀ 'ਚ 224 ਸ਼ਬਦ। ਭਗਤ ਨਾਮਦੇਵ ਜੀ ਦੇ 61 ਸ਼ਬਦ ਨੇ, ਭਗਤ ਬਾਬਾ ਰਵਿਦਾਸ ਸਾਹਿਬ ਜੀ ਦੇ 40 ਸ਼ਬਦ ਨੇ। ਇਸ ਤਰ੍ਹਾਂ ਬਾਬਾ ਫਰੀਦ ਸਾਹਿਬ ਜੀ ਦੇ 4 ਸ਼ਬਦ ਨੇ, ਤਰਲੋਚਨ ਜੀ ਦੇ 4 ਸ਼ਬਦ ਨੇ, ਜੈਦੇਵ ਜੀ ਦੇ 3 ਸ਼ਬਦ ਨੇ। ਇਹਦਾ ਕਰਕੇ ਅਲੱਗ-ਅਲੱਗ ਜਿਹੜੇ ਸ਼ਬਦ ਨੇ ਭਗਤ ਸਾਹਿਬਾਨਾਂ ਦੇ, ਫਿਰ ਇਹ ਅੱਗੇ ਜਿਹੜੇ ਭਗਤ ਨੇ ਪਰਮਾਨੰਦ, ਪੀਪਾ ਜੀ, ਸੈਣ, ਇੱਕ ਇੱਕ ਸ਼ਬਦ, ਇੱਕ ਇੱਕ ਸ਼ਬਦ ਕਰਕੇ ਵੀ ਉਹਨਾਂ ਨੂੰ ਜਗ੍ਹਾ ਮਿਲੀ ਹੈ।
ਹੁਣ ਰੱਬੀ ਬਾਣੀ, ਸਾਹਿਬ ਦੀ ਬਾਣੀ, ਏਡੀ ਕੀਮਤੀ ਬਾਣੀ ਜਿਹੜੀ ਉਹਨਾਂ ਉਚਾਰਨ ਕੀਤੀ, ਜਦੋਂ ਗੁਰੂ ਨਾਨਕ ਸਾਹਿਬ ਲੈ ਕੇ ਆਏ ਹੋਣਗੇ ਤੇ ਸੁਭਾਵਿਕ ਹੈ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੀ ਬਾਣੀ ਨੂੰ ਪੜ੍ਹਿਆ ਵੀ ਹੋਵੇਗਾ, ਪੜ੍ਹਿਆ ਹੋਵੇਗਾ। ਤੁਸੀਂ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ, ਕਈ ਬੰਦੇ ਲਿਖਦੇ ਬੜਾ ਸੋਹਣਾ ਨੇ, ਉਹਨਾਂ ਦੇ ਸ਼ਬਦਾਂ 'ਚ ਬੜੀ ਤਾਕਤ ਹੁੰਦੀ ਹੈ। ਉਹਨਾਂ ਨੂੰ ਪਤਾ ਹੁੰਦਾ ਵੀ ਆਹ ਮੇਰੇ ਸ਼ਬਦ, ਆਹ ਮੇਰੇ ਬੋਲ ਜਦੋਂ ਲੋਕ ਬੋਲਣਗੇ ਨਾ ਤੇ ਲੋਕਾਂ ਦੇ ਵਿੱਚ ਮੈਂ ਫੇਮਸ ਹੋ ਜਾਵਾਂਗਾ, ਲੋਕੀ ਮੇਰੀ ਗੱਲ ਸੁਣਨਗੇ। ਆਹ ਸ਼ਬਦਾਂ ਨੂੰ ਲੋਕ ਵੇਖੋ ਨਾ ਤੁਸੀਂ, ਕੋਈ ਵੀ ਗਾਇਕ ਹੈ, ਉਹਨੂੰ ਲੋਕ ਸ਼ਬਦਾਂ ਦੇ ਜ਼ਰੀਏ ਚੜ੍ਹਾਉਂਦੇ ਆ ਨਾ, ਭਾਵੇਂ ਉਹ ਲਿਖਤ ਕਿਸੇ ਦੀ ਹੋਵੇ, ਉਹਨੇ ਗਾਣ ਵਾਲੇ ਨੇ ਆਪਣੇ ਤਰੀਕੇ ਨਾਲ ਉਹਨੂੰ ਗਾਵਿਆ ਹੁੰਦਾ ਹੈ। ਤੇ ਲੋਕ ਨਾਮ ਕਿਹਦਾ ਲੈਂਦੇ ਨੇ? ਜਿਹਨੇ ਗਾਵਿਆ। ਚਲੋ ਆਪ ਹੀ ਸਤਿਗੁਰੂ ਕਿਰਪਾ ਕਰੀ ਜਾਂਦਾ, ਬਣੀ ਜਾਂਦਾ ਸਿਸਟਮ। ਹੁਣ ਇੱਥੇ ਵੀ ਸੋਚ ਲਓ, ਜਿਹਨੇ ਗੀਤ ਲਿਖਿਆ ਉਸ ਲਿਖਣ ਵਾਲੇ ਦਾ ਕੱਲਾ ਨਾਮ ਬੋਲਿਆ, ਕਈਆਂ 'ਚ ਬੋਲਿਆ ਜਾਂਦਾ, ਕਈ ਗਾਣੇ ਖਰੀਦ ਲੈਂਦੇ ਆ, ਨਾਮ ਨਹੀਂ ਬੋਲਦੇ, ਨਾਮ ਆਪਣਾ ਦੇ ਦਿੰਦੇ। ਹਾਲਾਂਕਿ ਲਿਖੀ ਗਈ ਲਿਖਤ ਕਿਸੇ ਦੀ ਹੈ, ਲਿਖਿਆ ਗਿਆ ਗੀਤ ਕਿਸੇ ਦਾ ਹੈ, ਪਰ ਉਹਨੂੰ ਚਾਰ ਪੈਸੇ ਵੱਧ ਦੇ ਕੇ ਆਪਣਾ ਬਣਾ ਲਿਆ ਕਿ ਇਹ ਮੇਰਾ ਲਿਖਿਆ ਹੋਇਆ, ਨਾਮ ਵਿੱਚ ਆਪਣਾ ਪਾ ਦਿੱਤਾ। ਜਿੱਥੇ ਉਹਦੀ ਲਾਈਨ ਸੀ ਨਾਮ ਦੀ, ਉੱਥੇ ਆਪਣਾ ਨਾਮ, ਉਹਨੂੰ ਆਪਣਾ ਬਣਾ ਕੇ ਗਾ, ਲੱਖਾਂ ਰੁਪਈਆ ਉਹਨੇ ਕਮਾਇਆ। ਹੁਣ ਜਿਹੜੀ ਮੈਂ ਗੱਲ ਕਰ ਲੱਗਾ, ਉਹਦਾ ਨਾਮ ਵੀ ਐਡ ਨਹੀਂ ਕੀਤਾ, ਉਹਦੇ ਤੋਂ ਉਹ ਗੀਤ ਵੀ ਲੈ ਲਏ, ਗਾ ਵੀ ਆਪ ਲਏ, ਨਾਮ ਤੇ ਉਹਦਾ ਬਣਿਆ ਨਾ ਜਿਹਨੇ ਗਾਇਆ, ਜਿਹਨੇ ਲਿਖਿਆ ਸੀ ਉਹਨੂੰ ਕੌਣ ਪੁੱਛ ਰਿਹਾ? ਉਹਨੂੰ ਕਿਸੇ ਨੇ ਨਹੀਂ ਪੁੱਛਿਆ, ਉਹਦੇ ਨਾਲ ਸਾਂਝ ਨਹੀਂ ਬਣਾਈ ਜਿਹਨੇ ਲਿਖਿਆ ਸੀ, ਕਿਉਂਕਿ ਲਿਖਣ ਵਾਲੇ ਦੇ ਸ਼ਬਦਾਂ ਕਰਕੇ ਉਹਦੀ ਚੜ੍ਹਾਈ ਹੈ। ਲਿਖਣ ਵਾਲੇ ਦੇ ਸ਼ਬਦਾਂ 'ਚ ਤਾਕਤ ਸੀ, ਤਾਂ ਕਰਕੇ ਗੱਲ ਬਣੀ। ਸਤਿਗੁਰੂ ਬਾਬੇ ਨਾਨਕ ਨੂੰ ਵੀ ਪਤਾ ਲੱਗਾ ਕਿ ਇਹਨਾਂ ਦੇ ਸ਼ਬਦਾਂ 'ਚ ਤਾਕਤ ਹੈ। ਬਾਬਾ ਕਬੀਰ ਸਾਹਿਬ ਦੇ, ਬਾਬਾ ਰਵਿਦਾਸ ਸਾਹਿਬ ਦੇ ਸ਼ਬਦਾਂ 'ਚ ਤਾਕਤ ਹੈ। ਬੜੇ ਡੂੰਘਾਈ ਵਾਲੇ ਬਚਨ ਨੇ, ਬੜੀ ਡੂੰਘਾਈ ਵਾਲੀ ਇਹ ਸ਼ਬਦਾਵਲੀ ਵਰਤੀ ਗਈ ਹੈ। ਸਤਿਗੁਰ ਨਾਲ ਏਡੀ ਡੂੰਘੀ ਸਾਂਝ ਹੈ ਇਹਨਾਂ ਭਗਤਾਂ ਦੀ। ਪਰ ਇੱਕ ਗੱਲ ਨੋਟ ਕਰਿਓ, ਬਾਬੇ ਨਾਨਕ ਨੇ ਨਹੀਂ ਕਿਹਾ ਕਿ ਮਹੱਲਾ ਪਹਿਲਾ ਇਹ ਬਾਣੀ ਮੇਰੀ ਹੈ।
ਸਤਿਗੁਰਾਂ ਨੇ ਕਿਹਾ ਕਿ ਇਹ ਬਾਣੀ ਮੇਰੀ ਹੈ। ਕਬੀਰ ਸਾਹਿਬ ਦੇ ਸ਼ਬਦਾਂ ਨੂੰ ਆਪਣੇ ਬਣਾ ਕੇ ਨਹੀਂ ਪਰੋਸਿਆ ਕਿ ਇਹ ਸ਼ਬਦ ਮੇਰੇ ਨੇ। ਨਹੀਂ, ਇਹ ਸ਼ਬਦ ਬਾਬਾ ਕਬੀਰ ਸਾਹਿਬ ਦੇ ਨੇ ਤੇ ਬਾਬਾ ਕਬੀਰ ਸਾਹਿਬ ਦਾ ਹੀ ਨਾਮ ਆਏਗਾ ਜਦੋਂ ਪੜ੍ਹੋਗੇ ਬਾਣੀ ਭਗਤ ਕਬੀਰ ਜੀ ਦੀ, ਜਦੋਂ ਪੜ੍ਹੋਗੇ ਬਾਣੀ ਭਗਤ ਰਵਿਦਾਸ ਸਾਹਿਬ ਜੀ ਦੀ, ਭਗਤ ਰਵਿਦਾਸ ਜੀ ਕੀ ਬਾਣੀ ਦਾ ਸਿਰਲੇਖ ਮਿਲੇ, ਉਹਨਾਂ ਦੇ ਨਾਮ ਅਖੀਰਲੀਆਂ ਪੰਕਤੀਆਂ 'ਚ ਵਰਤੇ ਗਏ ਆ ਤੇ ਪਤਾ ਲੱਗ ਜਾਂਦਾ ਕਿ ਇਹ ਬਾਣੀ ਕਿਹੜੇ ਮਹਾਂਪੁਰਖ ਦੀ ਹੈ। ਹੁਣ ਜਿਹੜੇ 15 ਦੇ 15 ਭਗਤਾਂ ਦੀ ਬਾਣੀ ਇਕੱਤਰ ਕੀਤੀ ਗਈ, ਕਿਸੇ ਭਗਤ ਦੇ ਬਾਣੀ ਦੀ ਇੱਕ ਪੰਕਤੀ ਨਾਲ ਵੀ ਛੇੜਛਾੜ ਨਹੀਂ ਕੀਤੀ ਗੁਰੂ ਸਾਹਿਬ ਨੇ ਕਿ ਇਹ ਬਾਣੀ ਮੇਰੀ ਹੈ। ਹਾਂ, ਇਸ ਗੱਲ ਦੇ ਹਵਾਲੇ ਜ਼ਰੂਰ ਮਿਲਦੇ ਨੇ ਜਦੋਂ ਰੱਬੀ ਬਾਣੀ ਪੜ੍ਹਦੇ ਹੋ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਗੁਰੂ ਅੰਗਦ ਦੇਵ ਪਾਤਸ਼ਾਹ ਕੋਲ ਸੀ, ਭਗਤ ਸਾਹਿਬਾਨਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਕੋਲ ਸੀ। ਉਹਦੇ ਲਈ ਸ਼ਬਦ ਮਿਲਦੇ ਜੁਲਦੇ ਨੇ, ਜਿਵੇਂ ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ। ਇਹ ਸ਼ਬਦ ਜਿੱਥੇ ਭਗਤ ਕਬੀਰ ਸਾਹਿਬ ਦਾ, ਉੱਥੇ ਇਹ ਸ਼ਬਦ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ। ਜਪ ਤਪ ਕਾ ਬੰਧ ਬੇੜਲਾ, ਜਿਤ ਲੰਘੈ ਬਖੀਲਾ। ਮਤਲਬ ਸ਼ਬਦ ਮਿਲਦੇ ਨੇ। ਬਾਬਾ ਕਬੀਰ ਸਾਹਿਬ ਕਹਿ ਰਿਹਾ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਸੇ ਸ਼ਬਦ ਦਾ ਉੱਤਰ ਦੇ ਰਿਹਾ, ਜਪ ਤਪ ਕਾ ਬੰਧ ਬੇੜਲਾ, ਜਿਤ ਲੰਘੈ ਬਖੀਲਾ। ਕਹਿੰਦੇ ਤੂੰ ਬੇੜਾ ਨਹੀਂ ਬੰਨ੍ਹ ਸਕਿਆ ਤੇ ਤੇਰੀ ਇਹ ਨਈਆ ਪਾਰ ਕਿੱਦਾਂ ਹੋਊ? ਤੇਰੀ ਜ਼ਿੰਦਗੀ ਦੀ ਨਈਆ ਪਾਰ ਕਿੱਦਾਂ ਹੋਵੇਗੀ? ਤੇਰੀ ਡੁੱਬਦੀ ਹੋਈ ਕਿਸ਼ਤੀ, ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੈ ਮਤ ਜਾਏ। ਇਹ ਡੁੱਬਦਾ ਹੋਇਆ ਬੇੜਾ ਤਰੇਗਾ ਕਿਵੇਂ? ਓਏ ਤੂੰ ਤੇ ਬੰਨ੍ਹਿਆ ਕੋਈ। ਤੇ ਗੁਰੂ ਨਾਨਕ ਸਾਹਿਬ ਸਮਝਾਇਆ, ਬੇੜਾ ਬੰਨ੍ਹ ਲੈ, ਤੇਰੇ ਕੋਲ ਵਕਤ ਹੈ, ਤੇਰੇ ਕੋਲ ਸਮਾਂ ਹੈ, ਸਤਿਗੁਰਾਂ ਨੇ ਤੈਨੂੰ ਮਨੁੱਖਾ ਜਾਮਾ ਦਿੱਤਾ ਹੈ। ਤੇ ਬੇੜਾ ਕਾਹਦਾ ਬੰਨ੍ਹਣਾ? ਜਪ ਤਪ ਕਾ ਬੰਧ ਬੇੜਲਾ, ਜਿਤ ਲੰਘੈ ਬਖੀਲਾ। ਹੁਣ ਅਗਲੀ ਗੱਲ ਸੁਣੋ। ਸਤਿਗੁਰਾਂ ਨੇ ਬਿਲਕੁਲ ਵੀ ਇੱਕ ਵੀ ਪੰਕਤੀ ਨਾਲ ਛੇੜਛਾੜ ਨਹੀਂ ਕੀਤੀ ਔਰ ਜਿੰਨੇ ਜਿੰਨੇ ਸ਼ਬਦ ਭਗਤ ਸਾਹਿਬਾਨਾਂ ਦੇ ਸਨ, ਓਨੇ ਓਨੇ ਸ਼ਬਦ ਹੀ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਗਏ। ਇੱਕ ਵੀ ਸ਼ਬਦ ਉਰਾ ਪਰਾ ਨਹੀਂ, ਓਨੇ ਸ਼ਬਦ ਲਿਖੇ।
ਹਾਲਾਂਕਿ ਕਬੀਰ ਕਈ ਹੋਏ ਆ, ਉਹਨਾਂ ਦੇ ਦੋਹੇ ਮਿਲਦੇ ਆ, ਉਹ ਵੀ ਕਹਿੰਦੇ ਆ ਕਬੀਰ ਸਾਹਿਬ ਦੀ ਬਾਣੀ ਹੈ, ਇਹ ਕਬੀਰ ਸਾਹਿਬ ਦੀ ਬਾਣੀ ਹੈ। ਪਰ ਅਸੀਂ ਉਹੀ ਬਾਣੀ ਮੰਨਦੇ ਆ ਜਿਹੜੀ ਸਾਡੇ ਗ੍ਰੰਥ ਸਾਹਿਬ 'ਚ ਹੈ। ਹੁਣ ਉਹ ਜਿਹੜੀ ਕੱਚੀ ਬਾਣੀ ਹੈ ਤੇ ਆਹ ਜਿਹੜੀ ਸੱਚੀ ਬਾਣੀ ਹੈ, ਇਹਦਾ ਪਤਾ ਉਹਨੂੰ ਲੱਗੇਗਾ, ਕਿਉਂਕਿ ਸਵੇਰੇ ਮੈਂ ਇੱਥੋਂ ਵਿਚਾਰ ਛੱਡੀ ਸੀ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹਦਾ ਪਤਾ ਉਹਨੂੰ ਲੱਗੇਗਾ ਜਿਹਨੇ ਭਗਤ ਕਬੀਰ ਸਾਹਿਬ ਦੇ 224 ਸ਼ਬਦ ਪੜ੍ਹੇ ਹੋਣ, ਜਿਹਨੇ ਬਾਬਾ ਜੀ ਦੇ ਸ਼ਲੋਕ ਪੜ੍ਹੇ ਹੋਣਗੇ, ਪਤਾ ਉਹਨੂੰ ਲੱਗੇਗਾ। ਜਿਹਨੇ ਨਹੀਂ ਪੜ੍ਹੀ ਬਾਬਾ ਕਬੀਰ ਸਾਹਿਬ ਦੀ ਬਾਣੀ, ਉਹ ਸੱਚੇ ਉਹ ਬਾਹਰੀ ਜਿਹੜੇ ਦੋਹੇ ਨੇ, ਉਹਨਾਂ ਨੂੰ ਪੜ੍ਹ ਕੇ ਕਹਿ ਦੇਗਾ ਕਬੀਰ ਸਾਹਿਬ ਦੀ ਬਾਣੀ। ਇਹ ਕਬੀਰ ਸਾਹਿਬ ਦੇ ਸ਼ਬਦ, ਕਿਉਂਕਿ ਉੱਥੇ ਨਾਮ ਕਬੀਰ ਜੀ ਦਾ ਵਰਤ। ਬਾਬਾ ਫਰੀਦ ਜੀ ਦੀ ਵੀ ਬਾਹਰੀ ਬਾਣੀ, ਉੱਠ ਫਰੀਦਾ ਸੁੱਤਿਆ ਤੇ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ। ਇਹ ਰੱਬੀ ਬਾਣੀ ਦਾ ਸ਼ਬਦ ਨਹੀਂ ਹੈ, ਮਤਾ ਕਿਤੇ ਭੁਲੇਖਾ ਖਾ ਜੇ। ਇਹ ਗੁਰੂ ਗ੍ਰੰਥ ਸਾਹਿਬ ਚ ਐਡ ਨਹੀਂ ਹੈ, ਇਹ ਸਤਿਗੁਰਾਂ ਦੀ ਬਾਣੀ ਦਾ ਸ਼ਬਦ ਨਹੀਂ ਹੈ। ਇਹ ਪਤਾ ਕਿਹਨੂੰ ਲੱਗੇਗਾ? ਜਿਹਨੇ ਬਾਬਾ ਫਰੀਦ ਸਾਹਿਬ ਦੇ ਸ਼ਲੋਕ ਪੜ੍ਹੇ ਹੋਣ। ਜਿਹਨੇ ਨਹੀਂ ਪੜ੍ਹੇ ਉਹਦੇ ਲਈ ਤੇ ਬਾਣੀ ਹੋਣਾ, ਕਿਉਂਕਿ ਬਾਬਾ ਫਰੀਦ ਸਾਹਿਬ ਦਾ ਨਾਮ ਆ ਗਿਆ। ਨਾਮ ਵਰਤਣ ਦੀ ਕੋਸ਼ਿਸ਼ ਕੀਤੀ ਗਈ, ਪਰ ਪਹਿਲਾਂ ਮੈਂ ਆਹ ਗੱਲ ਨੂੰ ਸਿਰੇ ਲਾ ਲਾਂ। ਮੈਂ ਗੱਲ ਕੀਤੀ ਕਿ ਲਿਖਣ ਵਾਲੇ ਦੀ ਸ਼ਬਦਾਵਲੀ ਕਰਕੇ ਹੀ ਨਾਮ ਹੁੰਦਾ ਹੈ, ਪਰ ਕਈ ਬੰਦੇ ਖਰੀਦ ਕੇ ਉਸ ਚੀਜ਼ ਨੂੰ ਉਹਦਾ ਨਾਮ ਟੇ ਦਿੰਦੇ ਆ, ਉੱਥੇ ਆਪਣਾ ਨਾਮ ਐਡ ਕਰਦੇ। ਗੁਰੂ ਸਾਹਿਬ ਨੇ ਨਹੀਂ ਕੀਤਾ, ਪਹਿਲੀ ਗੱਲ। ਦੂਜੀ ਗੱਲ, ਗਾਉਣ ਵਾਲੇ ਜਿਹੜੇ ਆ, ਉਹ ਜਦੋਂ ਗਾਉਂਦੇ ਆ ਤੇ ਆਪਣਾ ਨਾਮ ਵਿੱਚ ਪਾ ਲੈਂਦੇ ਆ, ਪਰ ਇਹ ਇੱਕ ਸੰਗਲੀ ਰੂਪੀ ਗ੍ਰੰਥ ਹੈ ਜਿਹਦੀ ਇੱਕ ਵੀ ਕੁੰਡੀ ਤੋੜੀ ਤੇ ਮਰੋੜੀ ਨਹੀਂ ਜਾ ਸਕਦੀ। ਐਂ ਜਿਵੇਂ ਸੰਗਲੀ ਹੁੰਦੀ ਹੈ ਨਾ, ਕੁੰਡੇ 'ਚ ਕੁੰਡਾ ਪਿਆ ਹੁੰਦਾ, ਇਸ ਤਰੀਕੇ ਨਾਲ ਇਹ ਪਾਵਨ ਗ੍ਰੰਥ ਹੈ ਜਿਹਦੀ ਇੱਕ ਵੀ ਸ਼ਬਦ ਤਰੋੜਿਆ ਤੇ ਮਰੋੜਿਆ ਨਹੀਂ ਜਾ ਸਕਦਾ। ਜਿਨ੍ਹਾਂ ਤਰੋੜਨ ਤੇ ਮਰੋੜਨ ਦਾ ਯਤਨ ਕੀਤਾ, ਸਾਹਿਬ ਕਹਿੰਦੇ ਇਹਦੇ ਨਾਲ ਸਾਡੀ ਕੋਈ ਸਾਂਝ ਨਹੀਂ। ਕਿਹਾ ਨਾ ਰਾਮ ਰਾਏ ਨੂੰ, ਇੱਕ ਹੀ ਸ਼ਬਦ ਤਰੋੜਿਆ ਨਾ, ਮਿੱਟੀ ਬੇਈਮਾਨ ਕੀ, ਮਿੱਟੀ ਮੁਸਲਮਾਨ ਕੀ ਦੀ ਥਾਂ ਤੇ ਮਿੱਟੀ ਬੇਈਮਾਨ ਕੀ ਕਹਿ, ਬੇਈਮਾਨ ਸ਼ਬਦ ਵਰਤਿਆ। ਤੇ ਸਾਹਿਬ ਕਹਿੰਦੇ ਉਹਨੂੰ ਕਹਿ ਦੋ ਸਾਡੇ ਘਰ ਨਾ ਵੜੇ, ਗੁਰੂ ਘਰ ਨਾ ਆਵੇ। ਅੱਜ ਤੋਂ ਬਾਅਦ ਮੇਰੀ ਤੇ ਉਹਦੀ ਕੋਈ ਸਾਂਝ ਨਹੀਂ, ਸਾਡੀ ਸਾਂਝ ਗੁਰੂ ਦੇ ਸ਼ਬਦ ਕਰਕੇ ਹੈ।
ਤੇ ਜਿਹੜਾ ਗੁਰੂ ਦੇ ਸ਼ਬਦ ਨਾਲ ਤਰੋੜ ਮਰੋੜ ਕਰੇਗਾ, ਉਹ ਸਾਡਾ ਕੱਖ ਨਹੀਂ ਲੱਗਦਾ, ਉਹਦੇ ਨਾਲ ਸਾਡੀ ਕੋਈ ਸਾਂਝ ਨਹੀਂ। ਤੇ ਰਾਮ ਰਾਏ ਦੇਹਰਾਦੂਨ ਦੀਆਂ ਪਹਾੜੀਆਂ 'ਚ ਅਕਬਰ ਬਾਦਸ਼ਾਹ ਨੇ ਉਹਨੂੰ ਜਗ੍ਹਾ ਦੇ ਦਿੱਤੀ, ਉੱਥੇ ਰਹਿਣ ਲੱਗਿਆ। ਉਹ ਅਲੱਗ ਪੱਖ ਹੈ, ਮੈਂ ਉੱਧਰ ਨਹੀਂ ਜਾਣਾ। ਹੁਣ ਗੱਲ ਜਿਹੜੀ ਕਰ ਰਿਹਾ, ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਲੋਕਾਂ ਨੂੰ ਲੱਗਦਾ ਵੀ ਇਹ ਗੀਤ ਹੈ। ਜਿਵੇਂ ਮੈਂ ਗੀਤ ਦੀ ਗੱਲ ਕੀਤੀ, ਜਦੋਂ ਕੋਈ ਕੀਰਤਨੀਆ ਗਾਉਂਦਾ ਹੁੰਦਾ ਹੈ ਤੇ ਲੋਕ ਕੀ ਕਹਿੰਦੇ ਕਿ ਆਹ ਭਾਈ ਸਾਹਿਬ ਬਾਹਲਾ ਸੋਹਣਾ ਗਾਉਂਦੇ ਆ, ਆਹ ਭਾਈ ਸਾਹਿਬ ਕੀਰਤਨ ਬੜਾ ਸੋਹਣਾ ਕਰਦੇ। ਤੇ ਮੈਂ ਵੇਖਿਆ ਲੋਕਾਂ ਦੀ ਡਿਮਾਂਡ ਬਣ ਜਾਂਦੀ ਹੈ, ਕਿਉਂਕਿ ਸੋਹਣਾ ਗਾਉਣ ਵਾਲਿਆਂ ਦੀ ਵੀ ਰੱਬ ਦੀ ਕਿਰਪਾ ਦੇ ਸਦਕਾ ਹੀ ਹੈ ਨਾ। ਜੇ ਕੋਈ ਸੋਹਣਾ ਗਾਉਂਦਾ ਹੈ ਤੇ ਉਹ ਰੱਬ ਦੀ ਕਿਰਪਾ ਦੇ ਸਦਕਾ, ਗੁਰੂ ਦੀ ਬਖਸ਼ਿਸ਼ ਦੇ ਸਦਕਾ ਗਾ। ਤੇ ਗਵਾਉਣ ਵਾਲਾ ਕੌਣ ਹੈ? ਗਵਾਉਣ ਵਾਲਾ ਰੱਬ ਹੈ, ਗਵਾਉਣ ਵਾਲਾ ਪ੍ਰਮਾਤਮਾ ਹੈ। ਹਾਂ, ਚਲੋ ਉਹਨਾਂ ਦੀ ਵੀ ਚੜ੍ਹਾਈ ਹੈ, ਪਰ ਕਾਹਦੇ ਕਰਕੇ? ਸ਼ਬਦ ਕਰਕੇ।